ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਤੇ ਬਾਬਾ ਹਰੀ ਸਿੰਘ ਨਲਵਾ ਜੀ ਬਾਰੇ। ਅੰਗਰੇਜ਼ਾਂ ਦਾ ਸਮਾਂ ਆਇਆ। ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਆਇਆ, ਕਹਿੰਦਾ ਵੀ ਅਸੀਂ ਤੁਹਾਡੇ ਹਰੀ ਸਿੰਘ ਨਲਵਾ ਜੀ ਦਾ ਬੜਾ ਨਾਮ ਸੁਣਿਆ ਆ ਤੇ ਸਾਨੂੰ ਵੀ ਕਰਾਓ ਦਰਸ਼ਨ। ਮਹਾਰਾਜਾ ਰਣਜੀਤ ਸਿੰਘ ਜੀ ਨੇ ਹੁਕਮਨਾਮਾ ਜਾਰੀ ਕੀਤਾ ਸਾਰੇ ਸਿੱਖ ਜਰਨੈਲਾਂ ਨੂੰ ਤੇ ਸਾਰੇ ਸਿੱਖ ਜਰਨੈਲ ਉੱਥੇ ਪਹੁੰਚੇ। ਬਾਬਾ ਸ਼ਾਮ ਸਿੰਘ ਅਟਾਰੀ, ਬਾਬਾ ਅਕਾਲੀ ਫੂਲਾ ਸਿੰਘ ਜੀ, ਹੋਰ ਵੀ ਸਿੱਖ ਜਰਨੈਲ ਉੱਥੇ ਪਹੁੰਚੇ ਸਨ। ਜ਼ਿਆਦਾ ਮੈਨੂੰ ਉਹਨਾਂ ਦੇ ਖੈਰ ਨਾਮ ਨਹੀਂ ਪਤਾ। ਤੇ ਉਹ ਜੀ ਜਦੋਂ ਉੱਥੇ ਵਾਰੀ-ਵਾਰੀ ਸਿੱਖ ਜਰਨੈਲ ਸਾਰੇ ਸਾਹਮਣੇ ਆਏ ਤੇ ਅੰਗਰੇਜ਼ ਉਂਗਲ ਕਰਕੇ ਕਿਹਾ ਕਰੇ ਕਿ ਇਹ ਆ ਜੀ ਬਾਬਾ ਹਰੀ ਸਿੰਘ ਨਲਵਾ, ਇਹ ਆ ਜੀ ਬਾਬਾ ਹਰੀ ਸਿੰਘ ਨਲਵਾ, ਕਿਉਂਕਿ ਸਾਰੇ ਵੱਧ ਤੋਂ ਵੱਧ ਸਨ, ਸਾਰੇ ਉੱਚੇ ਲੰਬੇ ਚੌੜੇ ਸਰੀਰ ਵਾਲੇ ਸਨ। ਤੇ ਜਦੋਂ ਹਰੀ ਸਿੰਘ ਨਲਵਾ ਜੀ ਆਏ, ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਵੀ ਉਹ ਆ ਗਿਆ ਜੀ ਹਰੀ ਸਿੰਘ ਨਲਵਾ। ਤੇ ਹਰੀ ਸਿੰਘ ਨਲਵਾ ਜੀ ਜਦੋਂ ਆਏ ਤੇ ਅੰਗਰੇਜ਼ ਨੇ ਨਾ ਉਹਨਾਂ ਦੇ ਸਰੀਰ ਵਿੱਚ ਉਂਗਲ ਮਾਰ ਕੇ ਵੇਖੀ ਤੇ ਅੰਗਰੇਜ਼ ਦੀ ਉਂਗਲ ਅੱਗੋਂ ਟੇਢੀ ਹੋ ਗਈ, ਸਰੀਰ 'ਚ ਨਾ ਖੁੱਭ ਸਕੀ। ਤੇ ਉਹਨਾਂ ਦੀ ਡੀਲ ਡੌਲ ਵੇਖ ਕੇ, ਸਰੀਰ ਵੇਖ ਕੇ ਅੰਗਰੇਜ਼ ਕਹਿੰਦਾ ਵੀ ਭਾਈ ਅਸੀਂ, ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕਹਿੰਦੇ ਕਿ ਭਾਈ ਅਸੀਂ ਬਾਬਾ ਹਰੀ ਸਿੰਘ ਨਲਵਾ ਜੀ ਨੂੰ ਆਪਦੀ ਫੌਜ ਦਾ ਜਰਨੈਲ ਬਣਾਉਣਾ ਆ ਤੇ ਨਾਲੇ ਅਸੀਂ ਇਹਨਾਂ ਦੇ ਅੰਡਰ ਆਪਣੀ ਫੌਜ ਚਲਾਵਾਂਗੇ ਤੇ ਕਰਾਂਗੇ ਤੇ ਨਾਲੇ ਅਸੀਂ ਚੀਨ ਜਿੱਤ ਲਿਆਵਾਂਗੇ। ਮਹਾਰਾਜਾ ਰਣਜੀਤ ਸਿੰਘ ਜੀ ਮੁੱਛਾਂ ਨੂੰ ਵੱਟ ਦੇ ਕੇ ਆਂਹਦੇ, "ਓ ਭਾਈ ਸੁਣ ਮੇਰੀ ਗੱਲ, ਜਿੱਦਣ ਇਸ ਸ਼ੇਰ ਦਾ ਜੀਅ ਕੀਤਾ ਕਿ ਬਾਬਾ ਹਰੀ ਸਿੰਘ ਨਲਵਾ ਜੀ ਦਾ ਜਿੱਦਣ ਮਨ ਕੀਤਾ, ਓਦਣ ਚੀਨ ਜਿੱਤ ਲਿਆਊ ਤੇ ਤੁਹਾਡੀ ਫੌਜ ਦੀ ਕੋਈ ਲੋੜ ਨਹੀਂ ਸਾਨੂੰ, ਲੈ ਜਾਓ ਆਪਦੀ ਫੌਜ ਨਾਲ ਹੀ, ਸਾਨੂੰ ਤੁਹਾਡੀ ਫੌਜ ਦੀ ਲੋੜ ਨਹੀਂ ਗੀ। ਸਾਡਾ ਇਕੱਲਾ ਹੀ ਹਰੀ ਸਿੰਘ ਨਲਵਾ, ਬਾਬਾ ਹਰੀ ਸਿੰਘ ਨਲਵਾ ਜੀ ਜਾ ਕੇ ਚੀਨ ਨੂੰ ਬੰਨ੍ਹ ਮਾਰ ਦੇਣਗੇ ਜਿੱਦਣ ਇਸ ਸ਼ੇਰ ਦਾ ਜੀਅ ਕੀਤਾ।" ਦੇਖੋ ਤੁਸੀਂ ਵੀ ਇਹ ਗੱਲ ਕਹਿਣੀ ਕਿੱਡੀ ਔਖੀ ਆ ਇੱਕ ਬੰਦੇ ਵਾਸਤੇ ਕਿ ਚੀਨ ਨੂੰ ਭਾਈ ਬੰਨ੍ਹ ਮਾਰ ਦੂੰ। ਕੁਛ ਹੈ ਸੀ ਨਾ ਉਹਨਾਂ 'ਚ, ਕਿੰਨੀ ਤਾਕਤ ਦੇ ਵਾਹਿਗੁਰੂ ਵੱਲੋਂ ਮਾਲਕ ਹੋਣਗੇ, ਕਿੰਨੀ ਅਕਾਲ ਪੁਰਖ ਦੀ ਉਹਨਾਂ 'ਤੇ ਕਿਰਪਾ ਸੀ, ਕਿੱਡੇ ਤਗੜੇ ਉਹ ਯੋਧੇ ਬਲੀ ਹੋਏ ਆ।
ਹਰੀ ਸਿੰਘ ਨਲਵਾ ਜੀ, ਬਾਬਾ ਹਰੀ ਸਿੰਘ ਨਲਵਾ ਜੀ। ਠੀਕ ਹੈ ਜੀ, ਵੇਖ ਲਓ ਵੀ ਇੰਨਾ ਉਹਨਾਂ ਦਾ ਉਦੋਂ ਖੌਫ ਸੀ ਅਫਗਾਨਾਂ ਦੇ ਮਨ ਵਿੱਚ। ਤੇ ਜਦੋਂ ਅਫਗਾਨਾਂ ਦੀਆਂ ਉਹ ਮਾਵਾਂ ਕਹਿੰਦੀਆਂ ਸੀਗੀਆਂ, ਜਦੋਂ ਬੱਚੇ ਸੌਂਦੇ ਨਹੀਂ ਸੀ ਨਾ, ਤੇ ਉਦੋਂ ਕਹਿੰਦੀਆਂ ਸੀਗੀਆਂ, "ਸੌਂ ਜਾ ਕਾਕਾ, ਸੌਂ ਜਾ, ਨਹੀਂ ਤੇ ਹਰੀ ਸਿੰਘ ਨਲਵਾ ਆਜੂ।" ਇੰਨਾ ਡਰ ਸੀ ਉਦੋਂ ਉਹਨਾਂ ਦੇ ਬੱਚਿਆਂ ਦੇ ਅੰਦਰ ਵੀ ਤੇ ਉਹਨਾਂ ਮੁਗਲਾਂ ਅਫਗਾਨਾਂ ਦੇ ਅੰਦਰ ਵੀ, ਜਿਹੜੇ ਪਹਿਲਾਂ ਜੁਰਮ ਢਾਉਂਦੇ ਰਹੇ ਆ। ਦੇਖ ਲਓ, ਵਾਹਿਗੁਰੂ ਦੀ ਅਪਾਰ ਕਿਰਪਾ ਸੀ ਉਹਨਾਂ 'ਤੇ, ਬਹੁਤ ਜ਼ਿਆਦਾ, ਵੀ ਉਹਨਾਂ ਇੱਕ ਟਾਈਮ ਸ਼ੇਰ ਨੂੰ ਫੜ ਕੇ ਦੋ ਜਬਾੜੇ ਉਹਦੇ ਪਾੜ ਕੇ ਰੱਖਤੇ ਸੀਗੇ। ਇੰਨਾ ਬਲ ਸੀ ਉਹਨਾਂ 'ਚ। ਇਹਨਾਂ ਵੀਡੀਓ ਨੂੰ ਸਾਂਝੀ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਸੀਂ ਨੱਚਣ ਟੱਪਣ ਵੀਡੀਓ ਜਿਹੜੀਆਂ ਆਉਂਦੀਆਂ ਆ, ਗੰਦ ਬੋਲਦੇ ਆ ਲੋਕ, ਗਾਲਾਂ ਕੱਢਦੇ ਆ, ਫੈਮਿਲੀ 'ਚ ਬਹਿ ਕੇ ਕਈ ਵਾਰੀ ਤੁਸੀਂ ਆਵਾਜ਼ ਉੱਚੀ ਕਰ ਲੈਂਦੇ ਹੋ ਤੇ ਤੁਹਾਨੂੰ ਸ਼ਰਮਿੰਦਗੀ ਮਾਰਿਆਂ ਉਸ ਵੀਡੀਓ ਦੀ ਆਵਾਜ਼ ਮਿਊਟ ਕਰਨੀ ਪੈਂਦੀ ਆ। ਤੇ ਇਹ ਤਾਂ ਫਿਰ ਵੀ ਆਪਣੇ ਪਰਿਵਾਰ 'ਚ ਬਹਿ ਕੇ ਸੁਣਨ ਵਾਲੀਆਂ ਗੱਲਾਂ ਆ। ਬੱਚਿਆਂ ਨੂੰ ਆਪਣਾ ਇਤਿਹਾਸ ਪਿਛਲਾ ਦੱਸਿਆ ਕਰੋ ਕਿ ਸਾਡੇ ਪੁਰਖੇ ਕੌਣ ਸਨ, ਉਹਨਾਂ ਨੇ ਸਾਡੇ ਲਈ ਕੀ ਕੀਤਾ, ਸਿੱਖਾਂ ਨੇ, ਬਾਬਾ ਜੀ ਨੇ ਜਾਂ ਸਾਡੇ ਲਈ ਛੋਟੇ ਸਾਹਿਬਜ਼ਾਦਿਆਂ ਨੇ ਕੀ ਸ਼ਹਾਦਤਾਂ ਦਿੱਤੀਆਂ ਸਨ, ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਛੋਟੇ ਛੋਟੇ ਬੱਚਿਆਂ ਨੇ ਵੀ ਸਿੱਖੀ ਲਈ ਕੀ ਕੀਤਾ ਸੀ ਤੇ ਕੇਸ ਰੱਖਣ ਲਈ ਕੀ ਕੀਤਾ ਸੀਗਾ। ਵੀਡੀਓ ਪੂਰੀ ਦੇਖਿਆ ਕਰੋ। ਧੰਨਵਾਦ ਵੀਡੀਓ ਦੇਖਣ ਵਾਸਤੇ। ਤੇ ਅਗਲੀ ਵੀਡੀਓ 'ਚ ਆਪਾਂ ਫਿਰ ਕੋਈ ਸੋਹਣਾ ਜਿਹਾ ਕਿੱਸਾ ਲੈ ਕੇ ਫਿਰ ਮਿਲਾਂਗੇ। ਧੰਨਵਾਦ ਜੀ।